ਰੀੜ੍ਹ ਦੀ ਹੱਡੀ ਦਾ ਸਿੱਧਾ ਹੋ ਜਾਣਾ ਔਰ ਜਾਂ ਫਿਰ ਕਹਿ ਲਓ ਵੀ ਲਾਸ ਆਫ ਲੋਰਡੋਸਿਸ ਹੋ ਜਾਣਾ ਜਾਂ ਲੰਬਰ ਸਪਾਈਨ ਸਟ੍ਰੇਟ ਹੋ ਜਾਣਾ। ਇਹ ਹੋ ਗਿਆ ਆਪਣਾ ਲੋਰਡੋਸਿਸ। ਇਹ ਜਿਹੜੀ ਅੰਦਰ ਨੂੰ ਕਰਵ ਹੈ, ਇਹਨੂੰ ਲੋਰਡੋਸਿਸ ਕਿਹਾ ਜਾਂਦਾ। ਇਹ ਕਾਈਫੋਸਿਸ ਹੋ ਗਿਆ ਜਿਹੜਾ ਬਾਹਰ ਨੂੰ ਆ, ਔਰ ਇਹ ਫਿਰ ਇੱਥੇ ਲੋਰਡੋਸਿਸ ਬਣਦਾ। ਪਰ ਜਦੋਂ ਆਪਾਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਆ ਜਾਂ ਟੈਕਸੀ ਚਲਾਉਂਦੇ ਆ, ਇਹ ਚੀਜ਼ ਸਿੱਧੀ ਹੋ ਜਾਂਦੀ ਆ ਔਰ ਜਿਸ ਨਾਲ ਆਪਣੇ ਇਸ ਜਗ੍ਹਾ ਤੇ ਦਰਦ ਔਰ ਕਈ ਵਾਰੀ ਲੱਤਾਂ ਦੇ ਵਿੱਚ ਦਰਦ ਜਾਣਾ ਸ਼ੁਰੂ ਹੋ ਜਾਂਦਾ। ਸੋ ਇਸ ਨੂੰ ਆਪਾਂ ਆਸਾਨ ਕਸਰਤਾਂ ਨਾਲ ਕਿਵੇਂ ਘਰ ਦੇ ਵਿੱਚ ਠੀਕ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੇ 3 ਤੋਂ 4 ਦਿਨ ਤੁਸੀਂ ਕੋਈ ਕਸਰਤ ਨਹੀਂ ਕਰਨੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਇੱਕ ਕੁਸ਼ਨ ਲੈ ਲੈਣਾ ਔਰ ਤੁਸੀਂ ਉਹ ਇੱਥੇ ਰੱਖ ਲੈਣਾ ਆਪਣੇ, ਜਿੱਥੋਂ ਆਪਣੀ ਰੀੜ੍ਹ ਦੀ ਹੱਡੀ ਸਿੱਧੀ ਹੋਈ ਹੈ, ਔਰ ਐਦਾਂ ਤੁਸੀਂ ਬਿਲਕੁਲ ਲੇਟ ਜਾਣਾ 10 ਤੋਂ 15 ਮਿੰਟ ਸਵੇਰੇ, 10 ਤੋਂ 15 ਮਿੰਟ ਸ਼ਾਮ, ਔਰ ਤੁਸੀਂ ਫਿਰ ਇਹ ਕੱਢ ਦਿਆ ਕਰਨਾ ਔਰ ਸਾਈਡ ਲੈ ਕੇ ਉੱਠ ਜਾਇਆ ਕਰਨਾ। ਹੁਣ ਕਸਰਤ ਦੀ ਗੱਲ ਕਰਨ ਲੱਗੇ ਆ। ਪਹਿਲੀ ਕਸਰਤ ਕੀ ਹੋਏਗੀ? ਦੋਨੋਂ ਆਪਾਂ ਗੋਡੇ ਮੋੜ ਲੈਣੇ ਆ ਔਰ ਆਪਾਂ ਲੱਕ ਨੂੰ ਉੱਪਰ ਚੱਕਣਾ, ਬ੍ਰਿਜਿੰਗ, ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਇਸ ਦੇ 10 ਸੈੱਟ ਲਾਉਣੇ ਆ। ਉਦੋਂ ਅਗਲੀ ਜਿਹੜੀ ਕਸਰਤ ਹੋਏਗੀ, ਆਪਾਂ ਫਿਰ ਬ੍ਰਿਜਿੰਗ 'ਚ ਹੀ ਰਹਾਂਗੇ ਔਰ ਉੱਪਰ ਚੱਕ ਦਾਂਗੇ, ਇੱਕ ਇੱਕ ਲੱਤ ਉੱਪਰ ਚੱਕਾਂਗੇ ਇਦਾਂ ਕਰਕੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, then relax. ਥੋੜੀ ਔਖੀ ਕਸਰਤ ਆ, 6 ਵਾਰੀ ਕਰਿਓ, ਫਿਰ ਆਰਾਮ ਕਰਿਓ। ਇਸ ਤੇ ਵੀ ਤੁਸੀਂ 4 ਤੋਂ 5 ਸੈੱਟ ਲਾਇਓ। ਉਦੋਂ ਅਗਲੀ ਕਸਰਤ ਹੋਏਗੀ ਆਪਣੀ ਸਿਰਫ ਔਰ ਸਿਰਫ ਕੈਮਲ। ਆਪਾਂ ਇਹ ਨਿਊਟਰਲ ਪੋਜੀਸ਼ਨ ਆ ਗਈ, ਆਪਾਂ ਇਸ ਦੇ ਵਿੱਚ ਬਿਲਕੁਲ ਕੈਮਲ ਬਣਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ, then relax, ਫਿਰ 10 ਸੈਕਿੰਡ ਹੋਲਡ, then relax, ਇਸ ਦੇ 5 ਸੈੱਟ ਲਾਓ। ਔਰ ਉਸ ਤੋਂ ਬਾਅਦ ਆਪਾਂ ਹਾਫ ਕੋਬਰਾ ਕਰਾਂਗੇ। ਦੋਨੋਂ ਹੱਥ ਖੋਲ ਦਾਂਗੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then ਆਪਾਂ ਨੀਚੇ ਚਲੇ ਜਾਣਾ। ਫਿਰ ਆਪਾਂ ਹੋਲਡ, ਇਸ ਦੇ ਆਪਾਂ 10 ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਕਰੋਗੇ, ਤੁਹਾਡੀ ਜੋ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ ਹੈ ਲੰਬਰ ਲੈਵਲ ਤੋਂ, ਬਹੁਤ ਜਲਦੀ ਆਪਣੀ ਨਿਊਟਰਲ ਪੋਜੀਸ਼ਨ ਤੇ ਚਲੀ ਜਾਏਗੀ। ਸਤਿ ਸ਼੍ਰੀ ਅਕਾਲ ਜੀ।